ਜਿਹੜੇ ਲੀਡਰ ਨੇ, ਚਿੱਟੀਆਂ ਦਾੜ੍ਹੀਆਂ ਵਾਲੇ ਲੀਡਰ ਨੇ, ਉਹਨਾਂ ਦੀ ਸ਼ਰਮ ਕਰੋ। ਉਹ ਮੂਹਰੇ ਬੈਠੇ ਆ ਵਿਚਾਰੇ ਗੱਲਾਂ ਬਾਤ ਕਰਨ ਨੂੰ, ਪਰ ਤੁਹਾਨੂੰ ਕੋਈ ਹੈ ਹੀ ਨਹੀਂ, ਤੁਹਾਨੂੰ ਕੋਈ ਪਰਵਾਹ ਹੀ ਹੈ ਨਹੀਂਗੀ। ਉੱਠ ਕੇ ਪਤਾ ਨਹੀਂ ਕੀ ਖਾਂਦੇ ਹੋ, ਕੀ ਪੀਂਦੇ ਹੋ, ਆ ਕੇ ਹਰੇਕ ਨੂੰ ਗਾਲਾਂ ਕੱਢਣ ਲੱਗ ਜਾਂਦੇ ਹੋ। ਫੇਰ ਕੀ ਕਰਨਾ? ਪਰ ਮੈਂ ਤੁਹਾਨੂੰ ਦੱਸਦਾ ਵੀ ਅੱਜ ਜਿਹੜੀ ਹਵਾ ਆਉਣ ਵਾਲੀ ਆ, ਉਸ ਹਵਾ ਚੋਂ ਦਿਖ ਰਿਹਾ, ਉਹ ਚੋਂ ਸਮੈਲ ਆ ਰਹੀ ਆ ਵੀ ਇਹ ਇਹ ਐਜੀਟੇਸ਼ਨ ਨੂੰ ਖਰਾਬ ਕਰਨਗੇ ਜਿਹੜੇ ਇਹ ਬੱਚੇ ਨੇ, ਇਹਨਾਂ ਨੂੰ ਸਿੱਧਾ।
ਲੁਧਿਆਣਾ ਦੇ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਖੇਤੀ ਕਾਨੂੰਨਾਂ ਦੇ ਖਿਲਾਫ ਦਿੱਲੀ 'ਚ ਅੰਦੋਲਨ ਕਰ ਰਹੇ ਕਿਸਾਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹੁੱਲੜਬਾਜ਼ੀ ਦੀਆਂ ਘਟਨਾਵਾਂ ਦਾ ਜ਼ੋਰਦਾਰ ਨਿੰਦਾ ਕੀਤੀ ਹੈ। ਉਹਨਾਂ ਕਿਹਾ ਹੈ ਕਿ ਕਿਸਾਨ ਸੰਗਠਨ ਨੇਤਾਵਾਂ ਨੂੰ ਅਜਿਹੇ ਲੋਕਾਂ ਤੇ ਲਗਾਮ ਕੱਸਣ ਦੀ ਅਪੀਲ ਕੀਤੀ ਹੈ, ਜੋ ਸੰਘਰਸ਼ ਨੂੰ ਬਦਨਾਮ ਕਰਨ ਤੇ ਤੁਲੇ ਹੋਏ ਨੇ। ਇਸ ਦੇ ਨਾਲ ਹੀ ਉਹਨਾਂ ਨੇ ਇੱਕ ਵੀਡੀਓ ਰਾਹੀਂ ਸੰਦੇਸ਼ ਵੀ ਜਾਰੀ ਕੀਤਾ ਹੈ।
ਬਾਤ ਸੁਣੋ, ਬਹੁਤ ਦੁੱਖ ਹੋਇਆ, ਦੁੱਖ ਗੱਲ ਸੁਣਨ ਦੀ। ਮੈਂ ਵੀ ਤਿੰਨ ਦਿਨ ਦਾ ਉੱਥੇ ਆ, ਜੋ ਪੰਜ ਦਿਨ ਚ ਆ ਲਗਾਤਾਰ ਜੋ ਹੋਇਆ, ਇਹ ਮੀਡੀਆ ਦੇ ਵਿੱਚ ਆ ਰਿਹਾ, ਇਹ ਪੰਜਾਬੀ ਨਹੀਂ ਹੋ ਸਕਦੇ। ਇੱਕ ਪਹਿਲੀ ਗੱਲ, ਜਿਹੜਾ ਅਸਲੀ ਜਿਹਨੂੰ ਪੰਜਾਹ ਹਜ਼ਾਰ ਟਰਾਲੀਆਂ ਆਪਾਂ ਕਹਿੰਦੇ ਆ ਭਰੀਆਂ ਏ ਹਰ ਬਾਰਡਰ ਤੇ, ਉਹ ਤਾਂ ਵਿਚਾਰੇ ਪਿੱਛੇ ਆਪਣੇ ਆਪਣੀ ਟਰਾਲੀ 'ਚ ਬੈਠੇ ਨੇ। ਉਹ ਬਜ਼ੁਰਗ ਤਾਂ ਉੱਥੇ ਪਾਠ ਕਰ ਰਹੇ ਆ, ਆਪਣੀ ਪੂਜਾ ਕਰ ਰਹੇ ਆ, ਆਪਣੀਆਂ ਕਿਤਾਬਾਂ ਪੜ੍ਹ ਰਹੇ ਆ। ਉਹ ਪੰਜਾਹ ਪੰਜਾਹ ਹਜ਼ਾਰ, ਇਹ ਕੁਛ ਜਿਹੜੇ ਮੂਹਰੇ ਆ ਨਾ ਟੈਲੀਵਿਜ਼ਨ ਚ ਆਉਂਦੇ ਆ, ਇਹ ਕੁਛ ਸ਼ਰਾਰਤੀ ਅਨਸਰ ਨੇ ਜਿਹੜੇ ਮੂਹਰੇ ਫਿਰਦੇ ਆ, ਭੱਜੇ ਹੁੱਲ ਹੁੱਲ ਕਰਦੇ ਭੱਜੇ ਫਿਰ ਰਹੇ ਆ, ਜਿਵੇਂ ਇਹ ਕਿਤੋਂ ਜਿਵੇਂ ਮਤਲਬ ਇਹ ਸਭ ਦੇ ਕਿਤੇ ਕੋਈ ਐਫ ਆਈ ਆਰ ਦਰਜ ਆ, ਕਿਤੇ ਭਗੌੜੇ ਲੋਕ ਨੇ, ਉਹ ਇਕੱਠੇ ਹੋ ਕੇ ਮੂਹਰੇ ਹੋਏ ਹੋਏ ਨੇ। ਜਿਹੜਾ ਅਸਲੀ ਕਿਸਾਨ ਉਹ ਤਾਂ ਟਰਾਲੀਆਂ 'ਚ ਬੈਠਾ ਹੈ, ਉਹਨੂੰ ਤਾਂ ਪਤਾ ਇਹ ਲੰਬੀ ਲੜਾਈ ਆ। ਪਰ ਜਿਹੜੇ ਇਹ ਕੁਛ ਬੰਦੇ ਨੇ, ਕਿਸਾਨ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ, ਇਹਨਾਂ ਨੂੰ ਸਾਂਭ ਲਓ, ਇਹਨਾਂ ਨੂੰ ਮਨਾ ਕਰ ਦਿਓ। ਜੋ ਤੁਹਾਨੂੰ ਤਿੰਨ ਦਿਨ ਕਵਰੇਜ ਸਾਰੇ ਦੁਨੀਆ 'ਚ ਮਿਲ ਰਹੀ ਸੀ, ਤੁਸੀਂ ਲੜਕੀਆਂ ਨੂੰ ਇਹ ਇਹ ਕੌਣ ਮਸ਼ਟੰਡੇ ਇਕੱਠੇ ਹੋ ਕੇ ਜਿਹੜੀ ਲੜਕੀਆਂ ਨੂੰ, ਮੀਡੀਆ ਵਾਲਿਆਂ ਨੂੰ ਇਕੱਠੇ ਹੋ ਕੇ ਉੱਥੇ ਮਾਂ ਭੈਣ ਦੀਆਂ ਗਾਲਾਂ ਕੱਢ ਰਹੇ ਨੇ ਇਹ ਗੰਦੇ ਬੰਦੇ। ਉਦੋਂ ਬਾਅਦ ਜਿਹੜੇ ਕੋਈ ਪੋਲੀਟੀਕਲ ਪਾਰਟੀ ਦਾ ਚਲੇ ਜਾਂਦਾ, ਉਹ ਪੰਜਾਬੀਆਂ ਨੂੰ ਪੰਜਾਬ ਇੱਧਰ ਯੂਪੀ ਬੈਠਾ, ਉੱਧਰ ਹਰਿਆਣਾ ਬੈਠਾ, ਕਿਸੇ ਨੇ ਭਜਾਇਆ? ਕਿਸੇ ਪਾਰਟੀ ਦਾ ਉੱਧਰ ਸੁਰਜੇਵਾਲਾ ਆਇਆ, ਉੱਧਰ ਸ਼ੈਲਜਾ ਕੁਮਾਰੀ ਆਈ, ਜਿਹਨੇ ਸਮਰਥਨ ਦਿੱਤਾ ਉਹਨਾਂ ਨੇ ਜੱਫੀਆਂ ਪਾਈਆਂ। ਉਹ ਤੁਸੀਂ ਪੰਜਾਬ ਦੇ ਦੁਸ਼ਮਣ ਹੋ ਗਏ ਕੁਝ ਬੰਦੇ, ਇਹਨਾਂ ਨੂੰ ਸਾਂਭੋ। ਨਹੀਂ ਤੁਸੀਂ ਵੋਟਾਂ ਦੀ ਗੱਲ ਕਰਦੇ ਹੋ, ਵੋਟਾਂ ਜਦ ਪਾਉਣੀਆਂ ਆਉਣਗੀਆਂ ਪਾ ਲਿਓ, ਜਿਹਨੂੰ ਨਹੀਂ ਪਾਉਣੀ ਆਉਣਗੇ ਨਾ ਪਾਇਓ। ਵੋਟਾਂ ਦੀ ਗੱਲ ਕਰ ਲੈਂਦੇ ਹੋ, ਹਰੇਕ ਹਰੇਕ ਪੰਜਾਬੀ ਆ ਸਮਝ ਲਓ, ਜੇ ਕੋਈ ਉੱਥੇ ਬੰਦਾ ਜਾਂਦਾ ਉਹ ਇੱਕ ਕਿਸਾਨ ਤੇ ਪੰਜਾਬੀ ਹੋਣ ਨਾਤੇ ਜਾਂਦਾ। ਤੁਸੀਂ ਕੌਣ ਹੁੰਦੇ ਹੋ, ਠੇਕੇਦਾਰ ਬਣੇ ਹੋ ਬਾਹਰ? ਤੁਹਾਡੀਆਂ ਮੈਂ ਤਸਵੀਰਾਂ ਦੇਖ ਰਿਹਾ ਹਾਂ। ਤੁਸੀਂ ਜਾਤ ਕੁਝ ਬੰਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਹੋ, ਕੁਝ ਬੰਦੇ ਤੁਸੀਂ ਆ ਰੋਪੜ ਦੇ ਨੇੜੇ ਨੇੜੇ ਦੇ ਉਹ ਉਹ ਜ਼ਿਲ੍ਹੇ ਦੇ ਹੋ, ਕੁਝ ਬੰਦੇ ਸ਼ਰਾਰਤੀ। ਜਿਹੜਾ ਬੰਦਾ ਆਉਂਦਾ ਉਹਦੇ ਚੱਕ ਕੇ ਨਾਅਰੇਬਾਜ਼ੀ ਕਰ ਲੈਂਦੇ ਹੋ, ਮਗਰ ਪੈ ਜਾਂਦੇ ਹੋ। ਕੋਈ ਐਮਪੀ ਗਿਆ ਏ, ਤੁਹਾਨੂੰ ਸ਼ਰਮ ਹੈ ਕਿ ਨਹੀਂ? ਕੋਈ ਪ੍ਰੈਸ ਵਾਲਾ ਗਿਆ ਏ, ਕੋਈ ਸਿੰਗਰ ਗਿਆ ਏ, ਉਹਦੇ ਉਲਟ ਧੜੇ ਬਣਾਏ ਹੋਏ ਨੇ ਤੁਸੀਂ। ਕੋਈ ਪਾਰਟੀ ਵਾਲਾ ਗਿਆ, ਉਹਦੇ ਉਲਟ ਧੜੇ ਬਣਾਏ ਹੋਏ ਨੇ। ਉਹ ਸਿਰ ਜੋੜ ਕੇ ਬਹਿਣਾ ਪੰਜਾਬੀਆਂ ਨੇ, ਉਹ ਤਾਂ ਅੱਗੇ ਦੇਖਦੇ ਆ ਵੀ ਇਹ ਪਾਟਣ।
ਤੁਸੀਂ ਜੋ ਆ ਚਾਰ ਦਿਨ ਤਿੰਨ ਦਿਨ ਦੁਨੀਆ 'ਚ ਬੇਇੱਜ਼ਤੀ ਕਰਾਈ ਆ, ਜੋ ਜਲੂਸ ਕੱਢਿਆ ਤੁਸੀਂ ਆਪਣੇ ਆਪ ਦਾ, ਇਹਨਾਂ ਨੂੰ ਰੋਕ ਲਓ ਕਿਸਾਨ ਜਥੇਬੰਦੀਆਂ ਵਾਲੇ। ਨਹੀਂ ਹਰ ਬੰਦੇ ਦੇ ਕੋਲ ਆਪਣੇ ਆਪਣੇ ਹਜ਼ਾਰਾਂ ਬੰਦੇ ਨੇ, ਇਹਨਾਂ ਨੂੰ ਵਿੱਚੋਂ ਲਿਆ ਕੇ ਚੱਕ ਲਾਂਗੇ ਜੇ ਕਿਤੇ ਬਹੁਤ ਵੱਡੇ ਆਪਣੇ ਆਪ ਨੂੰ ਸ਼ੇਰ ਸਮਝਣ। ਗੱਲਾਂ ਕਰਦੇ ਟੋਚਨ ਪੈ ਗਈ, ਕਿਸੇ ਨੂੰ ਦੱਬਤਾ, ਕਿਸੇ ਨੂੰ ਚਿੱਬਤਾ, ਕਿਸੇ ਨੂੰ ਮਿੱਧਤਾ। ਇਹ ਕੀ ਗੱਲਾਂ ਨੇ ਯਾਰ? ਕਿਸ ਕੰਮ 'ਚ ਤੁਸੀਂ ਪੈ ਗਏ? ਸਾਰੇ ਬੰਦੇ ਭੁੱਲ ਗਏ ਵੀ ਅਸੀਂ ਤਾਂ ਆਪਣੇ ਕਿਸਾਨੀ ਲਈ ਆਪਣੀ ਜ਼ਮੀਨਾਂ, ਆਪਣੀ ਖੇਤੀ ਬਚਾਉਣ ਆਏ ਆ। ਤੁਸੀਂ ਤਾਂ ਇੱਥੇ ਬਦਮਾਸ਼ ਆ ਕੇ ਬਦਮਾਸ਼ੀਆਂ ਦਿਖਾਉਣ ਲੱਗ ਗਏ। ਉੱਥੇ ਆ ਜਾਓ ਪੰਜਾਬ 'ਚ, ਜਿਹੜੀ ਦਿਖਾਉਣੀ ਉਹ ਸਾਰਿਆਂ ਨੇ ਵਾਪਸ ਪੰਜਾਬ ਹੀ ਜਾਣਾ ਨਾ, ਉੱਥੇ ਕੱਢ ਲਿਓ ਜਿਹੜੀਆਂ ਦੁਸ਼ਮਣੀਆਂ ਕੱਢਣੀਆਂ ਕਿਸੇ ਨਾਲ, ਮਾਰ ਲਿਓ ਜਿਹਨੂੰ ਮਾਰਨਾ ਹੋਊਗਾ। ਓਏ ਉਰੇ ਤਾਂ ਇਹ ਚਾਹੁੰਦੇ ਨਹੀਂ ਇਹ ਤਮਾਸ਼ਾ ਦਿਖਾਉਣਾ, ਤੁਸੀਂ ਉਹ ਤਮਾਸ਼ਾ ਦਿਖਾ ਰਹੇ ਹੋ ਜਿਹੜੇ ਮੂਹਰੇ ਆ। ਰੱਬ ਦੇ ਵਾਸਤੇ ਜਿਹੜੇ ਕਿਸਾਨ ਜਥੇਬੰਦੀਆਂ ਏ ਜਾਂ ਆਪਣੇ ਆਪਣੇ ਪਿੰਡਾਂ ਦੇ ਜਿਹੜੇ ਸਿਆਣੇ ਬੰਦੇ ਆ, ਦੇਖੋ ਵੀ ਇਹ ਕਿਹੜੀ ਮੰਡੀਰ ਆ, ਕਿਹੜੇ ਲੋਕ ਨੇ ਜਿਹੜੇ ਹੁੱਲੜਬਾਜ਼ੀ ਕਰਕੇ। ਦੁੱਖ ਆਉਂਦਾ ਜਦੋਂ ਇੱਥੇ ਬਹਿ ਕੇ ਦੇਖੀਦਾ ਵੀ ਕਿਸ ਤਰੀਕੇ ਨਾਲ ਇੱਕ ਲੜਕੀ ਨੂੰ ਉਹਨੂੰ ਭੇਜਿਆ। ਅਰੇ ਬਈ ਉਹ ਤਾਂ ਚੈਨਲ ਦੇ ਵੱਲੋਂ ਆਈ ਆ, ਉਹਨੂੰ ਭੇਜਿਆ ਗਿਆ, ਉਹਨੇ ਡਿਊਟੀ ਕਰਨੀ ਹੈ, ਕਵਰ ਕਰਨੀ ਹੈ, ਕਵਰ ਕਰਕੇ ਮੁੜ ਜਾਣਾ ਹੈ। ਕੋਈ ਲੀਡਰ ਆਇਆ ਹੈ, ਤੁਸੀਂ ਉਹ ਬਣਾਏ ਹੋਏ ਨੇ ਉਹ। ਭੁਲੇਖੇ 'ਚ ਨਾ ਰਿਹੋ ਕਿਸੇ 'ਚ। ਤੁਸੀਂ ਜਿਹੜੀ ਆ ਮੂਹਰੇ ਮੰਡੀਰ ਚੜ੍ਹੀ ਆ, ਚਾਰ ਦਸ ਪੰਦਰਾਂ ਬੰਦੇ ਹੋ ਤੁਸੀਂ ਜਿਹਦੇ ਹਰੇਕ ਝੰਡੇ ਜੇ ਚੱਕ ਕੇ ਮਗਰ ਪੈ ਜਾਂਦੇ ਹੋ। ਤੁਹਾਨੂੰ ਕੀ ਪਤਾ ਵੀ ਕੀ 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 ਕਿਸੇ ਨੇ ਕੀਤਾ ਹੋਇਆ, ਕੀ ਕੀ ਨਹੀਂ ਕੀਤਾ ਹੋਇਆ, ਤੁਹਾਡੀਆਂ ਕੀ ਉਮਰਾਂ ਏ? ਪੁੱਛਿਓ ਆਪਣੇ ਬਜ਼ੁਰਗਾਂ ਨੂੰ ਜਾ ਕੇ ਵੀ ਤੁਸੀਂ, ਤੁਹਾਨੂੰ ਉੱਥੇ ਤਾਂ ਘਰੇ ਨਹੀਂ ਵੜਨ ਦਿੰਦਾ ਜਿਹੜੇ ਤੁਸੀਂ ਉਰੇ ਘੜੰਮ ਚੌਧਰੀ ਬਣੇ ਹੋਏ ਹੋ। ਖਬਰਦਾਰ ਜੇ ਕਿਸੇ ਲੀਡਰ ਨੂੰ ਜਾਂ ਕਿਸੇ ਸਿੰਗਰ ਨੂੰ ਜਾਂ ਕਿਸੇ ਪੱਤਰਕਾਰ ਨੂੰ ਛੇੜਿਆ, ਨਜਿੱਠ ਲਾਂਗੇ ਪੰਜਾਬ 'ਚ ਆ ਕੇ ਦੇਖ ਲਿਓ, ਉੱਥੇ ਕਰ ਲਿਓ ਜਿਹਦਾ ਵਿਰੋਧ ਕਰਨਾ ਹੋਊਗਾ, ਸਾਂਭ ਲਾਂਗੇ ਆਪਣੇ ਆਪ ਤੁਹਾਨੂੰ। ਮੈਂ ਹੈਰਾਨ ਹੀ ਹੋ ਗਿਆ ਤੁਹਾਡੇ ਤੇ, ਤੁਸੀਂ ਰੋਜ਼ ਹੀ ਸਿਰ ਚੜ੍ਹੀ ਜਾਂਦੇ ਹੋ, ਸਿਰ ਚੜ੍ਹੀ ਜਾਂਦੇ ਹੋ। ਇਹ ਜਿੰਨਾ ਤੁਹਾਡਾ ਉਨਾ ਹੀ ਸਾਡਾ ਇਹ ਸੰਘਰਸ਼ ਆ ਸਾਰਿਆਂ ਦਾ। ਤੁਸੀਂ ਠੇਕਾ ਲਿਆ ਇਕੱਲਿਆਂ ਨੇ ਪੰਜਾਬੀਆਂ ਦਾ? ਅਸੀਂ ਪੰਜਾਬੀ ਨਹੀਂ ਗੇ ਜਾਂ ਹੋਰ ਕੋਈ ਪੋਲੀਟੀਕਲ ਪਾਰਟੀਆਂ ਵਾਲੇ, ਜੇ ਕੋਈ ਆਮ ਆਦਮੀ ਆਉਂਦਾ, ਅਕਾਲੀ ਆਉਂਦਾ, ਕਾਂਗਰਸੀ ਆਉਂਦਾ, ਉਹ ਇੱਥੇ ਕਿਹੜੀਆਂ ਪਾਰਟੀਆਂ ਹੋਏ? ਇੱਥੇ ਕਿਸਾਨ ਆਇਆ ਹੋਇਆ ਆਪਣੇ ਖਾਤਰ। ਕੱਲੇ ਕੱਲੇ ਨੂੰ ਤੁਹਾਨੂੰ ਪਛਾਣ ਕੇ ਉੱਥੇ ਟੱਕਰਾਂਗੇ ਤੁਹਾਨੂੰ ਪੰਜਾਬ 'ਚ, ਜਿਹੜਾ ਇੱਥੇ ਗੁੰਡਾਗਰਦੀ ਕਰਦਾ ਆ। ਨਿਬੜ ਜੇ ਐਸ ਸੰਘਰਸ਼ ਨਹੀਂ ਰੌਲਾ ਪਾਉਣਾ, ਨਹੀਂ ਤੁਹਾਨੂੰ ਵਿੱਚੋਂ ਕੱਢ ਲਿਆਉਂਦੇ। ਐਸ ਸੰਘਰਸ਼ ਨਹੀਂ ਰੌਲਾ ਪਾਉਣਾ ਚਾਹੁੰਦੇ ਕਿਉਂਕਿ ਇਹ ਸੰਘਰਸ਼ ਬਹੁਤ ਵੱਡਾ ਹੈ, ਸਾਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਪਾਰਲੀਮੈਂਟ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਸਕਦੇ ਕਰਦੇ ਹੋ। ਦੇਖਿਆ ਕਿ ਨਹੀਂ ਪਰਚੇ ਕਿਵੇਂ ਦਰਜ ਕੀਤੇ ਆ ਹਰਿਆਣੇ ਵਾਲਿਆਂ ਨੇ? ਕੈਪਟਨ ਅਮਰਿੰਦਰ ਸਿੰਘ ਨੇ ਤੁਸੀਂ ਦੋ ਮਹੀਨੇ ਤੁਹਾਡੇ ਨਾਲ ਨਾਲ ਖੜਾ, ਟ੍ਰੇਨਾਂ ਬੰਦ ਕੀਤੀਆਂ ਤੁਹਾਡੇ ਨਾਲ ਖੜਾ, ਬਿੱਲ ਪਾਸ ਕੀਤੇ ਤਿੰਨੋਂ ਨਾਲ ਖੜਾ। ਕੱਲ ਮੈਂ ਇੱਕ ਜਵਾਕ ਜਿਹਾ ਸੁਣ ਰਿਹਾ ਸੀ, ਕਹਿੰਦਾ ਜੀ ਕੇਰਲਾ ਨੇ ਐਮਐਸਪੀ ਦੇਤੀ, ਤੁਸੀਂ ਕਿਉਂ ਨਹੀਂ ਦਿੰਦੇ? ਤੈਨੂੰ ਪਤਾ ਐਮਐਸਪੀ ਕਿੰਨੀ ਆ ਪੰਜਾਬ ਦੀ? ਪੰਜਾਬ ਦਾ ਬਜਟ ਨਹੀਂਗਾ ਓਨਾ ਜਿੰਨਾ ਪੰਜਾਬ ਦੀ ਐਮਐਸਪੀ ਸੱਤਰ ਹਜ਼ਾਰ ਕਰੋੜ ਰੁਪਈਆ ਦੇਣੀ ਪੈਂਦੀ ਆ। ਤੂੰ ਲੈ ਆਏਗਾ ਨਾਲੇ ਆਪਣੇ ਕੋਲੋਂ ਐਮਐਸਪੀ। ਐਸੇ ਅਨਪੜ੍ਹ ਬੰਦੇ ਇਕੱਠੇ ਹੋਏ ਨੇ, ਇੰਨੇ ਮੈਚੁਰ ਬੰਦੇ ਮੂਹਰੇ ਇਕੱਠੇ ਹੋਏ ਆ। ਰੱਬ ਦੇ ਵਾਸਤੇ ਜਿਹੜੀਆਂ ਕਿਸਾਨ ਯੂਨੀਅਨਾਂ ਮੂਹਰੇ ਆ ਕੇ ਰੋਜ਼ ਮੂਹਰਲੀ ਜਗ੍ਹਾ ਇਹਨਾਂ ਨੂੰ ਨਾ ਦੇਣ, ਜਿਹੜੀ ਇਹ ਮੰਡੀਰ ਆ, ਇਹਨਾਂ ਨੂੰ ਪਿੱਛੇ ਰੱਖੋ, ਇਹਨਾਂ ਨੂੰ ਕੱਢੋ ਉਰਿਓਂ, ਜਿਹਨੇ ਸਾਰਾ ਮਾਹੌਲ ਜਿਨ੍ਹਾਂ ਨੇ ਖਰਾਬ ਕੀਤਾ। ਅਸਲੀ ਬੰਦੇ ਪਿੱਛੇ ਬਜ਼ੁਰਗ ਦੇਖੋ, ਹੈਂਡੀਕੈਪ ਬੰਦੇ ਜਿਨ੍ਹਾਂ ਦੀਆਂ ਬਾਹਾਂ ਨਹੀਂ, ਲੱਤਾਂ ਨਹੀਂ, ਉਹ ਇੱਥੇ ਬੈਠੇ ਆ। ਨੱਬੇ ਨੱਬੇ ਸਾਲ ਦੇ ਬਜ਼ੁਰਗ ਬੈਠੇ ਆ, ਕੀਰਤਨ ਕਰ ਰਹੇ ਆ, ਪਾਠ ਕਰ ਰਹੇ ਆ। ਤੁਹਾਨੂੰ ਮਸਤੀਆਂ ਖੁਦ ਸੁਧਰੀਆਂ ਏ। ਤੁਸੀਂ ਇਹ ਦੋ ਚੈਨਲ ਇੱਕ ਵੀਡੀਓ ਬਣਾਉਣ ਲੱਗ ਜਾਂਦਾ, ਉਹ ਤੇ ਪਾ ਕੇ ਵੀ ਫਲਾਨਾ ਠੋਕਤਾ, ਫਲਾਨਾ ਭਜਾਤਾ, ਇਹਦੇ ਨਾਲ ਕੀ ਹਾਸਲ ਹੋਊ? ਹਰੇਕ ਨੂੰ ਤੁਸੀਂ ਉਲਟ ਕਰ ਲਓਗੇ ਆਪਣੇ, ਹਰੇਕ ਨੂੰ ਤੁਸੀਂ ਕੱਢ ਲਓਗੇ ਇਸ ਧਰਨੇ ਚੋਂ। ਜੋੜੋ, ਸ਼ਰਮ ਕਰੋ। ਗੁਰੂ ਨਾਨਕ ਦੇਵ ਜੀ ਦਾ ਪਵਿੱਤਰ ਦਿਹਾੜਾ ਏ। ਕੀ ਕਿਹਾ ਉਹਨਾਂ ਨੇ, ਕੀ ਸਮਝਾਇਆ ਉਹਨਾਂ ਨੇ ਤੁਹਾਨੂੰ? ਇਹ ਸਮਝਾਇਆ ਲੰਗਰ ਦੀ ਪ੍ਰਥਾ ਆਪਾਂ ਚਲਾਈ, ਆਪਣਾ ਦੁਸ਼ਮਣ ਨੂੰ ਵੀ ਖਿਲਾਉਂਦੇ, ਉਹਨਾਂ ਨੂੰ ਮੱਲਾਂ ਪੱਟੀਆਂ ਲਾਈਆਂ ਗੁਰੂਆਂ ਨੇ, ਇਹ ਸਿਖਾਇਆ। ਤੁਸੀਂ ਆ ਕੇ ਨਵਾਂ ਇੱਥੇ ਕੇਸਰੀ ਪੱਗ ਬੰਨ੍ਹੀ ਆ, ਕਿਉਂ ਨਾ ਤੁਹਾਨੂੰ ਕਵੇ ਕੋਈ ਖਾਲਿਸਤਾਨੀ ਫਿਰ? ਕਿਉਂ ਨਾ ਤੁਹਾਨੂੰ ਕਵੇ ਕੋਈ ਨਕਸਲਾਈਟ ਕੋਈ? ਤੁਸੀਂ ਆਪ ਕਹੋਨੇ ਹੋ ਜਦੋਂ ਇਹੋ ਜਿਹੇ ਕੰਮ ਕਰਦੇ ਹੋ। ਹਜੇ ਵੀ ਸੁਧਰ ਜੋ, ਨਹੀਂ ਇਹ ਐਜੀਟੇਸ਼ਨ ਸਾਰਾ ਖਰਾਬ ਹੋ ਜੂ। ਲੀਡਰ ਜਿਹੜੇ ਵੀ ਇਹਨਾਂ ਨੂੰ ਲੈ ਕੇ ਆਏ ਆ, ਉਹ ਐਜੀਟੇਸ਼ਨ ਮੂਹਰੇ ਆ ਕੇ ਆਪ ਲੀਡ ਕਰਨ, ਇਹਨਾਂ ਨੂੰ ਪਿੱਛੇ ਹਟਾਉਣ, ਇਹੋ ਜਿਹੇ ਬੰਦਿਆਂ ਨੂੰ ਘਰੇ ਭੇਜਣ, ਕੋਈ ਲੋੜ ਨਹੀਂ ਹੈ ਗੰਦੇ ਬੰਦਿਆਂ ਦੀ ਉਰੇ। ਜਿਹੜੀਆਂ ਸਾਡੀਆਂ ਧੀਆਂ ਭੈਣਾਂ ਏ, ਬਾਕੀ ਸਟੇਟਾਂ ਦੀਆਂ ਧੀਆਂ ਭੈਣਾਂ ਉਹ ਆਉਂਦੀਆਂ ਕਵਰ ਕਰਨ, ਕੀ ਇੱਜ਼ਤ ਜਾਊਗੀ? ਅੱਜ ਮੈਨੂੰ ਸ਼ਰਮ ਆਈ ਜਦੋਂ ਮੈਨੂੰ ਇੱਕ ਇੱਕ ਬਹੁਤ ਸੀਨੀਅਰ ਪੱਤਰਕਾਰ ਨੇ ਫੋਨ ਕਰਕੇ ਕਿਹਾ ਵੀ ਮਾਂ ਭੈਣ ਦੀਆਂ ਗਾਲਾਂ ਸਹਿ ਨਹੀਂ ਹੋਈਆਂ, ਕਹਿੰਦੇ ਬਜ਼ੁਰਗ ਲੀਡਰਾਂ ਨੇ ਆ ਕੇ ਬਚਾਇਆ ਮੈਨੂੰ। ਫਿਰ ਆਹ ਨੌਜਵਾਨਾਂ ਦੀ ਛਵੀ ਤੁਸੀਂ ਦੇ ਰਹੇ ਹੋ। ਰੱਬ ਦੇ ਵਾਸਤੇ ਹੱਥ ਜੋੜਦਾ ਮੈਂ, ਤੁਹਾਡੇ ਪੈਰੀਂ ਪੈਣਾ, ਤੁਸੀਂ ਇਹ ਸੰਘਰਸ਼ ਆ ਜਿਹੜਾ ਕਿਸਾਨਾਂ ਨੂੰ ਜਿੱਤ ਲੈਣ ਦਿਓ। ਇਸ ਉਹਨਾਂ ਨੇ ਜਿੱਤ ਲੈਣਾ ਜਿਹੜੇ ਟਰਾਲੀਆਂ 'ਚ ਲੰਬੇ ਪਏ ਆ। ਆ ਤੁਸੀਂ ਜਿਹੜੇ ਇਹ ਕਿੱਥੇ ਗਏ ਨੇ, ਗਏ ਹੋਏ ਹੋ ਰਾਜੇਵਾਲ ਸਾਹਿਬ, ਆ ਹਰਿਆਣੇ ਦੇ ਲੀਡਰ ਚੜੂਨੀ ਸਾਹਿਬ, ਜੋਗਿੰਦਰ ਯਾਦਵ ਜੀ, ਸਾਰੇ ਆ ਕੇ ਇਹਨਾਂ ਨੂੰ ਸਮਝਾਓ ਇਹ ਕੀ ਹੋ ਰਿਹਾ। ਇਹ ਆਪਾਂ ਕਿੱਡਾ ਵੱਡੀ ਇੱਕ ਐਡੀ ਲੱਖਾਂ ਬੰਦਿਆਂ ਨੂੰ ਇੱਥੇ ਲੈ ਕੇ ਆਏ ਨੇ ਆ ਲੈ ਕੇ ਆਏ ਆ ਤੇ ਇੱਕ ਮਿੰਟ ਚ ਉਹਦਾ ਇਹਦਾ ਤਮਾਸ਼ਾ ਉਡਾ ਦੇਣਗੇ। ਜੇ ਇਹ ਗੱਲ ਉਹਨਾਂ ਨੂੰ ਪਤਾ ਲੱਗ ਗਈ ਵੀ ਕਿਸ ਤਰੀਕੇ ਨਾਲ ਪਾੜਾ ਪਾ ਰਹੇ ਆ, ਕਿਸ ਤਰੀਕੇ ਨਾਲ ਆਪਸ ਇੱਕ ਦੂਜੇ ਨਾਲ ਲੜ ਰਹੇ ਆ। ਕਦੇ ਕੋਈ ਕੇਸਰੀ ਪਰਨੇ ਰਾਤ ਬੰਨ੍ਹ ਕੇ ਆ ਗਏ, ਹੁੱਲੜਬਾਜ਼ੀ ਕੀਤੀ, ਉਹਨਾਂ ਨੂੰ ਭਜਾਉਣਾ ਪਿਆ ਉੱਥੋਂ। ਕੋਈ ਜਾਣਬੁੱਝ ਕੇ ਖਾਲਿਸਤਾਨ ਦੇ ਨਾਅਰੇ ਲਾ ਕੇ ਉੱਥੇ ਉਹਨਾਂ ਨੂੰ ਉਹਨਾਂ ਨੂੰ ਭਜਾਉਣਾ ਪੈ ਰਿਹਾ। ਇਹ ਟੀਮਾਂ ਬਣਾਓ ਸਭ ਤੋਂ ਪਹਿਲਾਂ, ਕਿਉਂਕਿ ਹੁਣ ਸਰਕਾਰ ਨੇ ਜ਼ਿੰਮੇਵਾਰੀ ਨਹੀਂ ਲੈਣੀ। ਪੰਜਾਬ 'ਚ ਜ਼ਿੰਮੇਵਾਰੀ ਇੱਕ ਸਰਕਾਰ ਸੀ ਖੜੀ ਸੀ ਨਿਗਾਹ ਰੱਖਣ ਤੇ ਤੁਹਾਡੇ ਤੇ ਵੀ ਕੋਈ ਐਸੀ ਗੱਲ ਨਾ ਤੁਹਾਨੂੰ ਛੇੜੇ ਨਾ ਤੁਸੀਂ ਕਿਸੇ ਨੂੰ ਛੇੜੋ। ਹੁਣ ਹਰਿਆਣਾ ਪੁਲਿਸ, ਹਰਿਆਣਾ ਐਡਮਿਨਿਸਟ੍ਰੇਸ਼ਨ ਸਭ ਪਰੇ ਆ। ਹੁਣ ਤੁਸੀਂ ਆਪਣੀਆਂ ਟੀਮਾਂ ਬਣਾ ਲਓ, ਵਾਚ ਡੌਗ ਬਣਾਓ ਆਪਣੇ, ਤਾਂ ਸੰਭਲੂਗਾ ਕੰਮ ਇਹ। ਨਹੀਂ ਇੰਨੇ ਲੋਕਾਂ ਦੇ ਇਕੱਠ 'ਚ ਲਿਆ ਕੇ ਨਹੀਂ ਸੰਭਲਣਾ ਤੁਹਾਡੇ ਤੋਂ, ਕਦੇ ਨਾ ਕਦੇ ਖਰਾਬੀ ਹੋ ਜਾਣੀ ਆ, ਇਹ ਐਜੀਟੇਸ਼ਨ ਦਾ ਨੁਕਸਾਨ ਹੋ ਜਾਣਾ ਹੈ। ਕਿਉਂਕਿ ਉਹ ਸਮਾਂ ਨੜਿੰਨਵੇਂ ਅਠਾਸੀ ਦਾ ਨਹੀਂਗਾ ਜਦੋਂ ਟਿਕੈਤ ਸਾਹਿਬ ਦੀ ਵਾਲੀ ਗੱਲ ਕਰਦੇ ਆ। ਬੜੇ ਸਿਆਣੇ ਲੋਕ ਸੀ, ਸੂਝਵਾਨ ਲੋਕ ਸੀ। ਅੱਜ ਕੱਲ ਤਾਂ WhatsApp ਨੇ ਤਾਂ ਮਿੰਟ 'ਚ ਪੱਟ ਤੇ ਇਹ ਲੋਕ, ਤੇ ਉਹ 'ਚ ਫੋਟੋਆਂ ਪਾਉਣ ਨੂੰ, ਫੇਸਬੁੱਕ ਤੇ ਫੋਟੋਆਂ ਪਾਉਣ ਨੂੰ ਇਹਨਾਂ ਤੋਂ ਕੁਛ ਕਰਵਾ ਲਓ, ਚਾਹੇ ਦੋ ਮਿੰਟ ਦਾ ਤਮਾਸ਼ਾ, ਜਦ ਮਰਜ਼ੀ ਇਹਨਾਂ ਤੋਂ ਕਿਸੇ ਨੂੰ ਗਾਲਾਂ ਕਹਾ ਲਓ। ਕੈਸੀਆਂ ਮਾਵਾਂ ਦੇ ਪੁੱਤ ਹੋ ਯਾਰ ਤੁਸੀਂ, ਜਿਹੜੇ ਕਿਸੇ ਦੀਆਂ ਮਾਵਾਂ ਭੈਣਾਂ ਨੂੰ ਗਾਲਾਂ ਕੱਢਦੇ ਹੋ, ਕਿਸੇ ਦੇ ਨੌਜਵਾਨ ਬੱਚਿਆਂ ਨੂੰ ਗਾਲਾਂ ਕੱਢਦੇ ਹੋ। ਕਿ ਕਿਹਨੇ ਤੁਹਾਨੂੰ ਜਾਇਆ ਇਹੋ ਜਿਹਿਆਂ ਨੂੰ, ਜੇ ਕਿਹਨੇ ਤੁਹਾਨੂੰ ਗਾਲਾਂ ਸਿਖਾਈਆਂ ਕੱਢਣੀਆਂ? ਚੰਗਾ ਸੱਭਿਆਚਾਰ ਗੱਲ ਕਰੋ। ਵੋਟਾਂ ਦੀ, ਵੋਟ ਲੈਣ ਦੀ ਗੱਲ ਕਰਨ ਲੱਗ ਜਾਂਦੇ ਹੋ। ਪਾ ਦਿਓ ਜਿਹਨੂੰ ਵੋਟਾਂ ਪਾਉਣੀਆਂ, ਤੁਸੀਂ ਉਹ ਪਾਉਂਦੇ ਹੋ ਵੋਟਾਂ, ਕੋਈ ਉੱਤੋਂ ਆ ਕੇ ਲੜਦਾ ਇਲੈਕਸ਼ਨਾਂ? ਨਾ ਪਾਇਓ ਜਿਹਨੂੰ ਨਹੀਂ ਪਾਉਣੀਆਂ ਹੋਣਗੀਆਂ ਵੋਟਾਂ। ਪਰ ਇਹ ਕੰਮ ਬੰਦ ਕਰੋ। ਪੰਜਾਬ ਦੀ ਛਵੀ ਜਿਹੜੀ ਆ ਉਹ ਤੁਸੀਂ ਬਹੁਤ ਖਰਾਬ ਕਰਤੀ ਹੈ ਤਿੰਨ ਦਿਨ ਚ ਆ ਕੇ। ਰੱਬ ਦੇ ਵਾਸਤੇ ਬਿੱਲਾਂ ਦੀ ਤਾਂ ਸਭ ਜਿੱਤੇ ਜਾਣਗੇ, ਬਿੱਲ ਬੈਠੇ ਆ ਸਾਰੇ ਬੜੇ ਬੜੇ ਬਿੱਲਾਂ ਨੂੰ ਠੀਕ ਕਰਨ, ਕੋਈ ਨਹੀਂ ਕਰਾ ਲਾਂਗੇ ਠੀਕ। ਪਰ ਤੁਹਾਡੇ ਵਰਗੇ ਗਲਤ ਬੰਦਿਆਂ ਦੀ ਜਿਹੜੇ ਚਿੱਬ ਕੱਢਦੇ ਆ, ਟੋਚਨਾ ਪਾਉਂਦੇ ਆ, ਹੋਰ ਗੱਲਾਂ, ਬਿਲਕੁਲ ਤੁਹਾਡੀ ਲੋੜ ਨਹੀਂ।
ਤੇ ਜਿਹੜੇ ਲੀਡਰ ਨੇ, ਚਿੱਟੀਆਂ ਦਾੜ੍ਹੀਆਂ ਵਾਲੇ ਲੀਡਰ ਨੇ, ਉਹਨਾਂ ਦੀ ਸ਼ਰਮ ਕਰੋ। ਉਹ ਮੂਹਰੇ ਬੈਠੇ ਆ ਵਿਚਾਰੇ ਗੱਲਾਂ ਬਾਤ ਕਰਨ ਨੂੰ, ਪਰ ਤੁਹਾਨੂੰ ਕੋਈ ਹੈ ਹੀ ਨਹੀਂ, ਤੁਹਾਨੂੰ ਕੋਈ ਪਰਵਾਹ ਹੀ ਹੈ ਨਹੀਂਗੀ। ਉੱਠ ਕੇ ਪਤਾ ਨਹੀਂ ਕੀ ਖਾਂਦੇ ਹੋ, ਕੀ ਪੀਂਦੇ ਹੋ, ਆ ਕੇ ਹਰੇਕ ਨੂੰ ਗਾਲਾਂ ਕੱਢਣ ਲੱਗ ਜਾਂਦੇ ਹੋ। ਇਹ ਕੰਮ ਬਰਦਾਸ਼ਤ ਨਹੀਂ ਹੋਣਾ। ਕੱਲੇ ਕੱਲੇ ਦਾ ਹਿਸਾਬ ਜਿਹੜਾ ਪੰਜਾਬ ਜਾ ਕੇ ਲਈ ਲਵਾਂਗੇ ਤੁਹਾਡੇ ਤੋਂ, ਜਿਹੜਾ ਤੁਸੀਂ ਇੱਥੇ ਤਾਂ ਹੁਣ ਕੀ ਕਰੀਏ, ਚੁੱਪ ਕਰਕੇ ਬੈਠੇ ਹੋ। ਇਹ ਧਮਕੀ ਨਾ ਇਹਨੂੰ ਕੋਈ ਸਮਝਿਓ, ਪਰ ਤੁਸੀਂ ਤੁਸੀਂ ਕੋਈ ਵੱਡੇ ਬਦਮਾਸ਼ ਨਹੀਂਗੇ। ਜੇ ਤੁਸੀਂ ਹੋ ਤਾਂ ਅਸੀਂ ਵੀ ਪੰਜਾਬੀ ਆ, ਬਾਕੀ ਵੀ ਪੰਜਾਬੀ ਆ, ਜਿਹਨੂੰ ਤੁਸੀਂ ਬੜਾ ਬੜਾ ਕਹਿੰਦੇ ਹੋ। ਪਰ ਸਿਆਣਾ ਬੰਦਾ ਹੈ, ਅਗਲਾ ਕਹਿੰਦਾ ਉਰੇ ਨਾ ਕਰੀਏ ਇਹੋ ਜਿਹਾ ਕੁਝ, ਦੇਖ ਲਾਂਗੇ, ਆ ਜਾਂਗੇ ਰੋਪੜ, ਆ ਜਾਂਗੇ ਅੰਮ੍ਰਿਤਸਰ। ਫਿਰ ਵੱਡੇ ਬਣਦੇ ਆ। ਮੈਂ ਕਈ ਦਿਨ ਤੋਂ ਦੇਖ ਰਿਹਾ, ਪਰ ਇਹ ਬੋਲਣਾ ਪੈਂਦਾ। ਜੇ ਪਹਿਲਾਂ ਉਹ ਲੀਡਰ ਹੁੰਦਾ, ਕੌਮ ਦਾ ਲੀਡਰ ਉਹ ਹੁੰਦਾ ਜਿਹੜਾ ਸਮਝ ਜੇ ਹਵਾ ਜਦੋਂ ਹਨੇਰੀ ਝੁੱਲ ਗਈ ਫੇਰ ਕੀ ਕਰਨਾ। ਪਰ ਮੈਂ ਤੁਹਾਨੂੰ ਦੱਸਦਾ ਵੀ ਅੱਜ ਜਿਹੜੀ ਹਵਾ ਆਉਣ ਵਾਲੀ ਆ, ਉਸ ਹਵਾ ਚੋਂ ਦਿਖ ਰਿਹਾ, ਉਹ ਚੋਂ ਸਮੈਲ ਆ ਰਹੀ ਆ ਵੀ ਇਹ ਇਹ ਐਜੀਟੇਸ਼ਨ ਨੂੰ ਖਰਾਬ ਕਰਨਗੇ ਜਿਹੜੇ ਇਹ ਬੱਚੇ ਨੇ, ਇਹਨਾਂ ਨੂੰ ਸਿੱਧਾ ਕਰ ਲਓ।